ਹਾਂਜੀ ਸਰ, ਇੱਕ ਗੁਰਾਇਆ ਹਾਈਵੇ ਤੇ ਹਾਦਸਾ ਹੋਇਆ, ਕੀ ਸਾਰਾ ਮਸਲਾ?
ਇਸ ਹਾਦਸੇ ਸੰਬੰਧੀ ਸਾਨੂੰ ਰਾਹਗੀਰ ਤੋਂ ਫੋਨ ਆਇਆ ਸੀਗਾ ਜੀ। ਮੌਕੇ ਤੇ ਪਹੁੰਚ ਕੇ ਟੀਮ ਨੇ ਦੇਖਿਆ ਕਿ ਇੱਕ ਟਾਟਾ ਨੈਕਸਨ ਕਾਰ ਹੈ ਜੀ, ਉਹਦੇ ਵਿੱਚ ਚਾਰ ਵਿਅਕਤੀ ਸਵਾਰ ਸਨ ਤੇ ਕਾਰ ਨੂੰ ਅਰਸ਼ਿੰਦਰਪ੍ਰੀਤ ਚਲਾ ਰਿਹਾ ਸੀਗਾ। ਇਸ ਦੇ ਵਿੱਚ ਉਹਦੇ ਦੱਸਣ ਮੁਤਾਬਕ ਵੀ ਕੋਈ ਟਰੱਕ ਜਿਹੜਾ ਆ ਉਸ ਨੂੰ ਫੇਟ ਮਾਰ ਗਿਆ, ਜਿਹਦੇ ਕਾਰਨ ਗੱਡੀ ਹਾਈਵੇ ਦੇ ਬ੍ਰਿਜ ਦੇ ਉੱਪਰ ਹੀ ਪਲਟ ਗਈ ਤੇ ਬਾਅਦ ਵਿੱਚ ਪਬਲਿਕ ਦੀ ਸਹਾਇਤਾ ਨਾਲ ਗੱਡੀ ਨੂੰ ਸਿੱਧੀ ਕਰਾ ਕੇ ਸਾਈਡ ਤੇ ਕੀਤਾ ਗਿਆ। ਇਸ ਵਿੱਚ ਜੋ ਕਿ ਜਗਜੀਤ ਸਿੰਘ ਸੀਗਾ ਲੜਕਾ, ਉਹਦੇ ਮਾਮੂਲੀ ਸੱਟਾਂ ਲੱਗੀਆਂ, ਜਿਹਨੂੰ ਅਸੀਂ ਫਸਟ ਏਡ ਦੇ ਦਿੱਤੀ ਸੀ। ਬਾਕੀ ਅਸੀਂ ਜਿਹੜੀ ਆ ਗੱਡੀ ਆ ਉਹ ਕ੍ਰੇਨ ਮੰਗਵਾ ਕੇ ਉਹਨੂੰ ਹਾਈਵੇ ਤੋਂ ਰਿਮੂਵ ਕਰਾਤਾ ਤੇ ਹਾਈਵੇ ਨਿਰਵਿਘਨ ਚੱਲਦਾ ਹੈ। ਇਸ ਐਕਸੀਡੈਂਟ ਸੰਬੰਧੀ ਥਾਣਾ ਗੁਰਾਇਆ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਸੀ।
ਸਰ, ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਅੰਮ੍ਰਿਤਸਰ ਤੋਂ ਹਰਮੰਦਰ ਸਾਹਿਬ ਤੋਂ ਮੱਥਾ ਟੇਕ ਕੇ ਪਾਣੀਪਤ ਜਾ ਰਹੇ ਸੀ ਆਪਣੇ ਸ਼ਹਿਰ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਇਹ ਕੋਈ 8:30, 8:30 ਵਜੇ ਦੀ ਗੱਲ ਹੈ ਜੀ।
ਠੀਕ।